ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਬਲੌਗ 'ਚ। ਅੱਜ ਘਰੇ ਮਾੜਾ ਜਿਹਾ ਕੰਮ ਕਰਨ ਲੱਗੇ ਸੀਗੇ, ਸਬਜ਼ੀ ਸੁਬਜੀ ਸੀਗੀ ਤੇ ਕੁਛ ਕੁ ਲਾਈ ਆ, ਕੁਛ ਕੁ ਪੱਟੀ ਆ। ਜਿਹੜੀ ਪਹਿਲਾਂ ਦੀਆਂ ਸਬਜ਼ੀਆਂ ਸੀਗੀਆਂ, ਪਾਲਕ, ਧਨੀਆ, ਲਸਣ, ਉਹ ਪੱਟਤਾ ਆਪਾਂ ਤੇ ਮਿਰਚਾਂ ਲਾਤੀਆਂ ਵਾ, ਬੇਲਾਂ ਲਾਤੀਆਂ ਕੱਦੂਆਂ ਦੀਆਂ, ਨਾਲ ਸੋਟੀਆਂ ਸਾਟੀਆਂ ਗੱਡਤੀਆਂ ਵਾ, ਕਿਉਂਕਿ ਥੱਲੇ ਨਹੀਂ ਰਹਿਣ ਦੇਣੀ ਬੇਲ ਆਪਾਂ ਕੋਈ, ਤਾਂ ਹੀ ਚੜ੍ਹਾ ਦੇਣੀ ਆ ਉੱਧਰੋਂ ਗਾਂਹ ਪਰੇ ਕੰਧ 'ਤੇ ਚੜ੍ਹਾ ਦਿਆਂਗੇ। ਤੇ ਨਾਲ ਦੀ ਨਾਲ ਅਗਾਂਹ ਕਿਆਰੀ ਦੀ ਆਪਾਂ ਸਾਫ਼ ਸਫਾਈ ਕਰੀ ਜਾਂਦੇ, ਹੋਰ ਲਾਵਾਂਗੇ ਇੱਥੇ ਸਬਜ਼ੀ ਭਾਜੀ, ਕਿਉਂਕਿ ਜਿੰਨੀ ਸਬਜ਼ੀ ਭਾਜੀ ਘਰ ਦੀ ਲੱਗ ਜੇ ਥੋੜ੍ਹੀ ਥੋੜ੍ਹੀ ਆ। ਤੇ ਆਹ ਥੋੜ੍ਹਾ ਜਿਹਾ ਥਾਂ ਗੁੱਡਿਆ, ਹੁਣ ਕਰਦੇ ਹਾਂ ਸਾਫ਼ ਸਫਾਈ। ਸਾਹ ਚੜ੍ਹਿਆ ਵਾ, ਤੁਹਾਨੂੰ ਫੀਲ ਹੁੰਦਾ ਹੋਊਗਾ ਵਿੱਚ ਗੱਲ ਕਰਦੇ ਨੂੰ, ਕਿਉਂਕਿ ਪਹਿਲਾਂ ਬੇਲਾਂ ਬੂਲਾਂ ਲਾਈਆਂ, ਸੋਟੀਆਂ ਬੰਨ੍ਹੀਆਂ ਵਾ, ਥੋੜ੍ਹੀ ਜਿਹੀ ਆਹ ਸਫਾਈ ਕੀਤੀ ਆ। ਤੇ ਹੁਣ ਲਾਵਾਂਗੇ ਗਾਂਹ ਸਬਜ਼ੀ ਕੋਈ। ਕਿਹੜਾ ਵਾ ਕੰਮ ਇਹ ਥੋੜ੍ਹਾ ਜਿਹਾ ਪਾਣੀ ਛੱਡਦੇ ਆ ਤੇ ਸ਼ਾਮ ਨੂੰ ਕਰਾਂਗੇ ਸਫਾਈ ਇਹਦੀ। ਸਬਜ਼ੀ ਤਾਂ ਲਾਈ ਆ ਜੀ ਆਪਾਂ ਨਾਲ, ਸੁੱਖ ਨਾਲ ਫਰੂਟ ਵੀ ਹੋ ਗਿਆ, ਮਿਰਚਾਂ ਤੁਰ ਪਈਆਂ। ਸਬਜ਼ੀ ਵੀ ਮੁੱਕਦੀ ਨਹੀਂ ਆਪਣੇ ਜੋਗੀ। ਨਿੰਬੂ ਵੀ ਲੱਗੇ ਹੋਣੇ ਆ ਤੇ ਅਮਰੂਦ ਨੂੰ ਵੀ ਫਲ ਲੱਗਿਆ ਹੋਇਆ ਵਾ। ਬੂਟਾ ਛੋਟਾ ਹੀ ਆ ਹਜੇ ਅਮਰੂਦ ਦਾ, ਪਰ ਫਲ ਦਊਗਾ। ਆਹ ਵੀ ਝਾੜਤਾ, ਸੁੱਕ ਗਏ ਸੰਤਰੇ ਆ, ਕਿੰਨੂ ਪਤਾ ਨਹੀਂ ਕੀ ਹੈ, ਇਹ ਨਹੀਂ ਪਤਾ ਲੱਗਿਆ ਹਜੇ। ਥੋੜ੍ਹੇ ਜਿਹੇ ਝਾੜਤੇ ਸੀਗੇ, ਖਰਾਬ ਜਿਹੇ ਹੋ ਚੱਲੇ ਸੀ ਦਾਣੇ ਜਿਹੜੇ। ਮੇਰਾ ਵੀ ਸਾਰੇ ਵੀਰ ਭਾਈ ਆਪਦੇ ਜੋਗਾ, ਖਾਣ ਜੋਗਾ ਫਰੂਟ ਸਬਜ਼ੀ ਹੋ ਸਕੇ ਤਾਂ ਘਰ ਦੀ ਲਾਇਆ ਕਰੋ, ਘਰ ਦੀ ਸਬਜ਼ੀ ਤੇ ਫਰੂਟ ਖਾਇਆ ਕਰੋ।